ਪਿੰਡ ਦੀ ਲੜਕੀ ਨਾਲ ਪਿੰਡ ਦੇ ਹੀ ਮੁੰਡੇ ਨੇ ਲਵ ਮੈਰਿਜ ਕਰਾਈ ਸੀ। ਪਰਿਵਾਰ ਵਧੀਆ ਹੱਸਦਾ ਵਸਦਾ ਸੀ। ਲੜਕੀ ਦੇ ਪਿਤਾ ਨੇ ਚਾਰਾਂ ਸਾਲਾਂ ਬਾਅਦ ਆਪਣੀ ਧੀ ਨੂੰ ਤੇ ਆਪਣੀ ਦੋਹਤਰੀ ਨੂੰ ਮਾਰ ਦਿੱਤਾ। ਅੱਜ ਉਸ ਪਰਿਵਾਰ ਦੇ ਘਰੇ ਬੈਠੇ ਆ, ਜਿਸ ਲੜਕੇ ਨੇ ਲਵ ਮੈਰਿਜ ਕਰਾਈ ਸੀ ਉਸ ਪਰਿਵਾਰ ਦੇ ਘਰੇ ਬੈਠੇ ਆ। ਕੀ ਗੱਲਬਾਤ ਹੈ, ਕੀ ਕਹਾਣੀ ਹੈ? ਇਹ ਉਹਨਾਂ ਦੀ ਮਾਤਾ ਜੀ ਆ ਲੜਕੇ ਦੀ। ਮਾਤਾ ਜੀ, ਕੀ ਗੱਲਬਾਤ ਹੋਈ ਹੈ ਸਾਰੀ?
ਰਿਸ਼ਤਿਆਂ ਦਾ ਅੰਤ ਇੱਕ ਦਰਦਨਾਕ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ Punjabi Jeevan ਚੈਨਲ ਉੱਤੇ ਤਹਿ ਦਿਲੋਂ ਸਵਾਗਤ ਹੈ। ਪਿਆਰ, ਮਮਤਾ ਅਤੇ ਇੱਜ਼ਤ ਰਿਸ਼ਤਿਆਂ ਦੀਆਂ ਬੁਨਿਆਦਾਂ ਹੁੰਦੀਆਂ ਹਨ। ਮਾਂ-ਬਾਪ ਆਪਣੀ ਸੰਤਾਨ ਲਈ ਆਪਣੇ ਸੁੱਖ ਆਰਾਮ ਤਿਆਗ ਦਿੰਦੇ ਹਨ। ਆਪਣੀ ਧੀ ਨੂੰ ਪੜ੍ਹਾਉਂਦੇ ਲਿਖਾਉਂਦੇ ਹਨ, ਉਸ ਨੂੰ ਹਰ ਸੁੱਖ ਸਹੂਲਤ ਦਿੰਦੇ ਹਨ ਤਾਂ ਜੋ ਉਹ ਜ਼ਿੰਦਗੀ ਵਿੱਚ ਖੁਸ਼ ਰਹੇ। ਪਰ ਜਦੋਂ ਉਹੀ ਧੀ ਮਾਂ-ਪਿਓ ਦੀਆਂ ਭਾਵਨਾਵਾਂ ਦੀ ਕਦਰ ਨਾ ਕਰੇ ਤਾਂ ਘਰ ਵਿੱਚ ਦਰਾਰ ਪੈ ਜਾਂਦੀ ਹੈ। ਇਹ ਕਹਾਣੀ ਵੀ ਕੁਝ ਇਸੇ ਤਰ੍ਹਾਂ ਦੀ ਹੈ। ਇੱਕ ਪਿੰਡ ਵਿੱਚ ਇੱਕ ਸੋਹਣੀ ਪੜ੍ਹੀ ਲਿਖੀ ਕੁੜੀ ਰਹਿੰਦੀ ਸੀ। ਉਸ ਦੇ ਮਾਂ-ਬਾਪ ਨੇ ਉਸ ਨੂੰ ਬਹੁਤ ਲਾਡ ਪਿਆਰ ਨਾਲ ਵੱਡਾ ਕੀਤਾ ਸੀ। ਉਹਨਾਂ ਨੇ ਆਪਣੀ ਧੀ ਦੀ ਪਰਵਰਿਸ਼ ਵਿੱਚ ਕੋਈ ਕਮੀ ਨਾ ਛੱਡੀ। ਪਰਿਵਾਰ ਦੀਆਂ ਕੁਰਬਾਨੀਆਂ ਦੇ ਸਹਾਰੇ ਉਹ ਕੁੜੀ ਵੱਡੀ ਹੋਈ, ਪਰ ਜਦੋਂ ਉਹ ਨੌਜਵਾਨੀ ਦੀ ਉਮਰ ਵਿੱਚ ਪਹੁੰਚੀ ਤਾਂ ਉਹ ਆਪਣੇ ਹੀ ਪਿੰਡ ਦੇ ਇੱਕ ਮੁੰਡੇ ਨਾਲ ਪਿਆਰ ਵਿੱਚ ਪੈ ਗਈ। ਮਾਪਿਆਂ ਦੀ ਇੱਛਾ ਦੇ ਖਿਲਾਫ਼, ਬਿਨਾਂ ਉਹਨਾਂ ਦੀ ਪਰਵਾਹ ਕੀਤੇ ਉਸ ਨੇ ਚਾਰ ਸਾਲ ਪਹਿਲਾਂ ਉਸ ਮੁੰਡੇ ਨਾਲ ਵਿਆਹ ਕਰਾ ਲਿਆ। ਇਹ ਗੱਲ ਉਸ ਦੇ ਮਾਪਿਆਂ ਦੇ ਦਿਲ 'ਤੇ ਵੱਜੀ। ਉਹਨਾਂ ਨੂੰ ਸਮਾਜ ਵਿੱਚ ਲੋਕਾਂ ਦੇ ਤਾਅਨੇ ਸੁਣਨੇ ਪਏ, ਪਰ ਧੀ ਨੇ ਮਾਂ-ਬਾਪ ਦੀ ਇੱਜ਼ਤ ਤੋਂ ਵੱਧ ਆਪਣੇ ਦਿਲ ਦੀ ਸੁਣੀ। ਚਾਰ ਸਾਲ ਵਿੱਚ ਉਸ ਦੇ ਘਰ ਇੱਕ ਧੀ ਦਾ ਜਨਮ ਹੋਇਆ। ਮਾਂ ਬਣਨ ਦੀ ਖੁਸ਼ੀ ਨਾਲ ਉਹ ਆਪਣੀ ਜ਼ਿੰਦਗੀ ਵਿੱਚ ਖੁਸ਼ ਸੀ। ਉਸ ਦੀ ਬੇਟੀ ਸਿਰਫ਼ ਦੋ ਸਾਲ ਦੀ ਸੀ ਜਦੋਂ ਇਹ ਦਰਦਨਾਕ ਘਟਨਾ ਵਾਪਰੀ। ਇੱਕ ਦਿਨ ਬੱਚੀ ਦੀ ਤਬੀਅਤ ਖਰਾਬ ਹੋ ਗਈ। ਮਾਂ ਆਪਣੀ ਧੀ ਨੂੰ ਲੈ ਕੇ ਦਵਾਈ ਦਿਵਾਉਣ ਚਲੀ ਗਈ, ਪਰ ਕਿਸੇ ਨੇ ਵੀ ਇਹ ਨਹੀਂ ਸੋਚਿਆ ਸੀ ਕਿ ਇਹ ਉਸ ਦੀ ਜ਼ਿੰਦਗੀ ਦਾ ਆਖਰੀ ਦਿਨ ਹੋਵੇਗਾ। ਜਿਵੇਂ ਹੀ ਉਹ ਸੜਕ 'ਤੇ ਖੜ੍ਹੀ ਹੋਈ, ਅਚਾਨਕ ਉਸ ਦੇ ਆਪਣੇ ਪਿਤਾ ਤੇ ਭਰਾ ਨੇ ਉਸ ਨੂੰ ਘੇਰ ਲਿਆ। ਉਹਨਾਂ ਦੇ ਹੱਥਾਂ ਵਿੱਚ ਕੁਹਾੜੀ ਸੀ। ਲੋਕਾਂ ਦੇ ਸਾਹਮਣੇ ਬੇਰਹਿਮੀ ਨਾਲ ਉਹਨਾਂ ਨੇ ਆਪਣੀ ਧੀ ਤੇ ਨਿੱਕੀ ਜਿਹੀ ਦੋਹਤੀ ਦੇ ਸਿਰ ਵਿੱਚ ਕੁਹਾੜੀ ਮਾਰ ਕੇ ਕਤਲ ਕਰ ਦਿੱਤਾ। ਪਲ ਭਰ ਵਿੱਚ ਮਾਂ ਤੇ ਧੀ ਧਰਤੀ 'ਤੇ ਡਿੱਗ ਗਏ। ਲੋਕ ਹੈਰਾਨ ਤੇ ਦਹਿਸ਼ਤ ਵਿੱਚ ਸਨ, ਪਰ ਕੋਈ ਉਹਨਾਂ ਨੂੰ ਬਚਾ ਨਾ ਸਕਿਆ। ਇਸ ਦਰਦਨਾਕ ਘਟਨਾ ਨੇ ਸਾਰਿਆਂ ਦੇ ਦਿਲ ਵਿੱਚ ਇੱਕ ਵੱਡਾ ਸਵਾਲ ਛੱਡ ਦਿੱਤਾ।
ਧੀ ਦਾ ਦੋਸ਼ ਇਹ ਸੀ ਕਿ ਉਸ ਨੇ ਆਪਣੇ ਮਾਪਿਆਂ ਦੀ ਇੱਛਾ ਦੇ ਵਿਰੁੱਧ ਜਾ ਕੇ ਪਿੰਡ ਦੇ ਹੀ ਮੁੰਡੇ ਨਾਲ ਵਿਆਹ ਕਰ ਲਿਆ। ਮਾਪਿਆਂ ਦਾ ਦੋਸ਼ ਇਹ ਸੀ ਕਿ ਉਹਨਾਂ ਨੇ ਗੁੱਸੇ ਅਤੇ ਹੰਕਾਰ ਵਿੱਚ ਆਪਣੀ ਹੀ ਜਿੰਦ ਜਣੀ ਧੀ ਤੇ ਮਾਸੂਮ ਦੋਹਤੀ ਦੀ ਜਾਨ ਲੈ ਲਈ। ਇੱਕ ਪਾਸੇ ਧੀ ਨੇ ਮਾਪਿਆਂ ਦੀ ਇੱਜ਼ਤ ਦੀ ਪਰਵਾਹ ਨਾ ਕੀਤੀ, ਦੂਜੇ ਪਾਸੇ ਮਾਪਿਆਂ ਨੇ ਵੀ ਉਹ ਹੱਦ ਪਾਰ ਕਰ ਦਿੱਤੀ ਜਿਸ ਦਾ ਨਤੀਜਾ ਦੋ ਜਿੰਦਾਂ ਦੇ ਖਾਤਮੇ ਦੇ ਰੂਪ ਵਿੱਚ ਨਿਕਲਿਆ। ਇਹ ਘਟਨਾ ਵਿੱਚ ਸਭ ਤੋਂ ਵੱਡਾ ਦੁਖਦਾਈ ਪਾਸਾ ਉਹ ਦੋ ਸਾਲ ਦੀ ਬੱਚੀ ਸੀ। ਉਸ ਦਾ ਕੀ ਦੋਸ਼ ਸੀ? ਉਸ ਨੇ ਤਾਂ ਅਜੇ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਵੀ ਨਹੀਂ ਕੀਤੀ ਸੀ। ਨਾ ਉਸ ਨੂੰ ਮਾਂ-ਬਾਪ ਦੇ ਫੈਸਲੇ ਦਾ ਪਤਾ ਸੀ, ਨਾ ਹੀ ਸਮਾਜ ਦੀਆਂ ਰੀਤਾਂ। ਉਸ ਨੇ ਤਾਂ ਸਿਰਫ਼ ਮਾਂ ਦੀ ਗੋਦ ਚਾਹੀ, ਪਰ ਉਸ ਦੀ ਜ਼ਿੰਦਗੀ ਵਿੱਚ ਉਸ ਦੇ ਨਾਨੇ ਤੇ ਮਾਮੇ ਦੇ ਹੱਥਾਂ ਵਿੱਚ ਹੀ ਖ਼ਤਮ ਹੋ ਗਈ। ਇਹ ਕਹਾਣੀ ਸਾਨੂੰ ਦੋ ਵੱਡੀਆਂ ਸਿੱਖਿਆ ਦਿੰਦੀ ਹੈ। ਬੱਚਿਆਂ ਦੀ ਸਿੱਖ: ਮਾਂ-ਬਾਪ ਦੀ ਇੱਜ਼ਤ ਤੇ ਜਜ਼ਬਾਤਾਂ ਦਾ ਹਮੇਸ਼ਾ ਧਿਆਨ ਰੱਖੋ। ਉਹ ਤੁਹਾਡੀ ਖਾਤਰ ਆਪਣਾ ਜੀਵਨ ਨਿਛਾਵਰ ਕਰਦੇ ਹਨ। ਜੇ ਕੋਈ ਫੈਸਲਾ ਲੈਣਾ ਹੈ ਤਾਂ ਪਿਆਰ ਤੇ ਇੱਜ਼ਤ ਨਾਲ ਉਹਨਾਂ ਨੂੰ ਮਨਾਓ, ਨਾ ਕਿ ਉਹਨਾਂ ਦੀ ਇੱਛਾ ਦੇ ਖਿਲਾਫ਼ ਜਾ ਕੇ। ਮਾਪਿਆਂ ਲਈ ਸਿੱਖ: ਧੀਆਂ ਰੱਬ ਦੀਆਂ ਬਖਸ਼ਿਸ਼ ਹੁੰਦੀਆਂ ਹਨ। ਉਹਨਾਂ ਦੀਆਂ ਖੁਸ਼ੀਆਂ ਤੁਹਾਡੇ ਲਈ ਪਹਿਲਾਂ ਹੋਣੀਆਂ ਚਾਹੀਦੀਆਂ ਹਨ। ਗੁੱਸੇ ਅਤੇ ਹੰਕਾਰ ਵਿੱਚ ਆ ਕੇ ਉਹਨਾਂ ਦੀ ਜ਼ਿੰਦਗੀ ਖੋਹ ਲੈਣਾ ਕਦੇ ਵੀ ਇੱਜ਼ਤ ਨਹੀਂ, ਸਗੋਂ ਮਨੁੱਖਤਾ ਦਾ ਸਭ ਤੋਂ ਵੱਡਾ ਪਾਪ ਹੈ। ਇਹ ਕਹਾਣੀ ਰਿਸ਼ਤਿਆਂ ਦੇ ਤਾਰ-ਤਾਰ ਹੋਣ ਦੀ ਗਵਾਹ ਹੈ। ਇੱਕ ਪਾਸੇ ਪਿਆਰ ਦੀ ਅਣਸਮਝੀ ਸੀ, ਦੂਜੇ ਪਾਸੇ ਗੁੱਸੇ ਦੀ ਅਹੰਤਾ। ਅੰਤ ਵਿੱਚ ਨਤੀਜਾ ਇਹ ਨਿਕਲਿਆ ਕਿ ਦੋ ਜਿੰਦਾਂ ਖਤਮ ਹੋ ਗਈਆਂ ਤੇ ਪੂਰਾ ਪਰਿਵਾਰ ਤਬਾਹ ਹੋ ਗਿਆ। ਸਾਡੇ ਲਈ ਇਹ ਵੱਡਾ ਸੁਨੇਹਾ ਹੈ ਕਿ ਰਿਸ਼ਤਿਆਂ ਨੂੰ ਪਿਆਰ, ਸਮਝੌਤੇ ਅਤੇ ਗੱਲਬਾਤ ਨਾਲ ਬਚਾਇਆ ਜਾ ਸਕਦਾ ਹੈ, ਪਰ ਜੇ ਹੰਕਾਰ ਹਾਵੀ ਹੋ ਜਾਵੇ ਤਾਂ ਘਰ ਖੂਨ ਨਾਲ ਰੰਗੇ ਬਿਨਾਂ ਨਹੀਂ ਰਹਿੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਹਾਨੂੰ ਮੇਰੀ ਕਹਾਣੀ ਵਧੀਆ ਲੱਗੀ ਤਾਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਜੇ ਅਣਜਾਣੇ ਵਿੱਚ ਕੋਈ ਗਲਤੀ ਹੋ ਗਈ ਹੋਵੇ ਤਾਂ ਮੈਨੂੰ ਅਣਜਾਣ ਸਮਝ ਕੇ ਮੁਆਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।